ਕੋਈ ਨਹੀਂ, ਤੰਦੂਰ ਨੇ ਨਾ, ਮਿੰਟ ਨਾਲ ਲੈਣਾ, ਨਾਲ ਜਾ ਕਰਨਾ। ਰਮਦਾਸ ਆਪਾਂ ਜਦੋਂ ਪਹੁੰਚ ਗਏ ਨਾ, ਨਹੀਂ ਨਾ, ਗੋ ਮਹਿਲ ਜਦੋਂ ਪਹੁੰਚ ਗਏ ਉਦੋਂ ਕਰ।
ਹਾਂ, ਰਮਦਾਸ ਪਹੁੰਚ ਗਏ।
ਛੋਟੇ ਵੀ ਮੋਬਾਈਲ ਪਰਾਂ ਕਰ।
ਨਹੀਂ, ਨਹੀਂ, ਤੁਸੀਂ ਕਰੋ ਜੀ, ਨਹੀਂ, ਨਹੀਂ।
ਥੋੜਾ ਜਿਹਾ ਮਰਾਤਾ। ਮੋਬਾਈਲ, ਹਾਂ। ਬਾਬਾ ਠੀਕ।
ਪਲੀਜ਼, ਪਤਾ ਕੀ, ਕਿਰਪਾ ਕਰਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪਰਿਵਾਰਕ ਮੈਂਬਰ ਕਿੱਥੇ ਹੋਣਗੇ ਜੀ?
ਆਓ ਜੀ, ਪਰਿਵਾਰ।
ਤੂੰ ਥੋੜਾ ਜਿਹਾ ਉਹ ਕੈਮਰਾ ਪਰੇ ਕਰਾਈ ਜਸਪ੍ਰੀਤ। ਹਾਂਜੀ।
ਇਹ ਫੁਰਨਾ ਆਇਆ ਕਿ ਇਹ ਕੰਮ ਹੋਣਾ ਚਾਹੀਦਾ?
ਇਹ ਸਾਡੇ ਜੀ ਸਿੱਖ ਧਰਮ ਦੇ ਖੂਨ ਵਿੱਚ ਹੀ ਹੈਗਾ ਜੀ। ਵੈਸੇ ਤੇ ਹਰ ਇੱਕ ਸਿੱਖ ਦਾ, ਹਰ ਇੱਕ ਮਾਨਵਤਾ ਦੇ, ਹਰ ਇਨਸਾਨ ਦਾ ਇਹ ਫਰਜ਼ ਬਣਦਾ ਹੈ ਕਿ ਲੋੜ ਪੈਣ ਤੇ ਜਿਹੜਾ ਉਸਦੇ ਨਾਲ ਦੇ ਪਰਿਵਾਰ ਹੈਗੇ, ਹੋਰ ਪੜੋਸੀ ਹੈਗੇ, ਉਹਨਾਂ ਦੀ ਮਦਦ ਕੀਤੀ ਜਾਏ। ਅਸੀਂ ਇਸ ਪ੍ਰੋਬਲਮ ਨੂੰ ਸਭ ਤੋਂ ਪਹਿਲਾਂ ਫੇਸ ਕੀਤਾ ਸੀਗਾ ਜਦ 2005 ਵਿੱਚ ਅਰਥਕੁਏਕ ਆਇਆ ਸੀ ਕਸ਼ਮੀਰ ਵਿੱਚ। ਬਾਬਾ ਜੀ ਨੇ ਉਦੋਂ ਆਦੇਸ਼ ਦਿੱਤਾ ਕਿ ਵੀ ਅਸੀਂ ਆਪਣਾ ਜੋ ਕੰਸਟਰਕਸ਼ਨ ਦਾ ਕੰਮ ਤੇ ਕਰ ਹੀ ਰਹੇ ਹੁੰਦੇ ਹਾਂ, ਉਹ ਨਵੰਬਰ 'ਚ ਆਇਆ ਸੀਗਾ ਜੀ। ਸੋ ਬਿਲਕੁਲ ਸਰਦੀ ਨਾਲ ਹੀ ਆਉਣ ਵਾਲੀ ਸੀਗੀ। ਸੋ ਬਾਬਾ ਜੀ ਨੇ ਕਿਹਾ ਵੀ ਜਾ ਕੇ ਪਹਿਲੇ ਉਹਨਾਂ ਨੂੰ ਸ਼ੈਲਟਰ ਤਿਆਰ ਕਰੀਏ, ਨਹੀਂ ਤੇ ਉਹ ਠੰਡ ਵਿੱਚ ਹੀ ਵਿਚਾਰੇ ਪਰੇਸ਼ਾਨ ਹੋ ਜਾਣਗੇ। ਸੋ ਅਸੀਂ ਬਿਲਕੁਲ ਬਾਰਡਰ ਤੇ ਪਹੁੰਚ ਕੇ ਟੰਗਧਾਰ ਦੇ ਕੋਲ ਉੱਥੇ ਅਸੀਂ ਤਕਰੀਬਨ 1600-1700 ਘਰ ਬਣਾ ਕੇ ਦਿੱਤੇ ਸੀ ਉਹਨਾਂ ਨੂੰ। ਮੈਜੋਰਿਟੀ ਉਹ ਰੈਸੀਪੀਐਂਟਸ ਮੁਸਲਿਮ ਸੀਗੇ ਜੀ। ਸੋ ਔਰ ਉਸ ਤੋਂ ਇਲਾਵਾ ਚਾਰ ਮਸਜਿਦਾਂ ਬਣਾਈਆਂ, ਦੋ ਗੁਰਦੁਆਰੇ ਬਣਾਏ, ਮੰਦਿਰ ਬਣਾਏ। ਇੰਟਰਸਟਿੰਗਲੀ ਕਾਫੀ ਅਸੀਂ ਜੋ ਉੱਥੇ ਦੀ ਮਿਲਟਰੀ ਐਸਟੈਬਲਿਸ਼ਮੈਂਟ ਸੀ, ਜੋ ਉਹਨਾਂ ਦੇ ਘਰ ਡੈਮੇਜ ਹੋਏ ਸੀਗੇ, ਉਹਦੀ ਲਾਇਬ੍ਰੇਰੀ ਡੈਮੇਜ ਹੋ ਗਈ ਸੀ, ਉਹ ਵੀ ਅਸੀਂ ਬਣਾ ਕੇ ਦਿੱਤੀ। ਉਹ ਪਹਿਲਾ ਉਪਰਾਲਾ ਸੀਗਾ ਜੀ। ਉਸ ਤੋਂ ਬਾਅਦ ਅੱਜ ਤੋਂ 5-7 ਸਾਲ ਪਹਿਲਾਂ ਜਦ ਕੇਰਲਾ ਵਿੱਚ ਹੜ੍ਹ ਆਏ ਸੀਗੇ, ਤਾਂ ਵੀ ਸਾਡੀ ਟੀਮ ਉੱਥੇ ਗਈਆਂ। ਉੱਥੇ ਜਾ ਕੇ ਅਸੀਂ ਜਦ ਜੋ ਵੀ ਉੱਥੇ ਦੀ ਪ੍ਰਸ਼ਾਸਨ ਸੀ, ਉਹਨਾਂ ਨਾਲ ਅਸੀਂ ਪੁੱਛਿਆ ਵੀ ਅਸੀਂ ਕਿਵੇਂ ਮਦਦ ਕਰ ਸਕਦੇ ਹਾਂ, ਤੇ ਉਹਨਾਂ ਨੇ ਸਾਨੂੰ ਮੇਨਲੀ ਕਿਹਾ ਵੀ ਤੁਸੀਂ ਜਾ ਕੇ ਜੋ ਲੋਕਾਂ ਦੀ ਸਮੱਸਿਆਵਾਂ ਹਨ, ਉਹਨਾਂ ਦੇ ਜੋ ਰਿਪੇਅਰਸ ਹਨ, ਮੇਨਟੇਨੈਂਸ ਹਨ, ਵਿਸ਼ੇਸ਼ ਤੌਰ ਤੇ ਪਲੰਬਿੰਗ ਦੀ ਔਰ ਇਲੈਕਟ੍ਰਿਸਿਟੀ ਦੀ, ਉਹ ਕਰੋ। ਉੱਥੇ ਵੀ ਸਾਡੇ ਸੇਵਾਦਾਰ ਤਕਰੀਬਨ ਇੱਕ ਮਹੀਨਾ ਰਹੇ। ਪਿਛਲੀ ਵਾਰੀ ਹੜ੍ਹ ਆਏ ਸੀ ਤਾਂ ਵੀ ਅਸੀਂ ਵਿੱਚ ਹਿੱਸਾ ਪਾਇਆ। ਤੇ ਇਸ ਵਾਰੀ ਕਿਉਂਕਿ ਸਮੱਸਿਆ ਬਹੁਤ ਵੱਡੀ ਸੀ, ਤੇ ਪਹਿਲੇ ਇਵੈਕੂਏਸ਼ਨ ਔਰ ਰਿਲੀਫ ਤੋਂ ਬਾਅਦ ਸਾਡੇ ਇਹ ਮਨ ਚ ਆਇਆ ਸੀ, ਸਾਰਿਆਂ ਨੇ ਬੈਠ ਕੇ ਵਿਚਾਰਿਆ ਟਰਸਟ ਨੇ ਕਿ ਬਈ ਲੋੜ ਬਹੁਤ ਹੈਗੀ ਕਿ ਸਰਦੀ ਆਉਣ ਤੋਂ ਪਹਿਲਾਂ, ਇਹ ਬੈਲਟ ਵੈਸੇ ਵੀ ਐਸੀ ਹੈ ਜਿੱਥੇ ਕਿ ਠੰਡ ਬਹੁਤ ਪੈ ਜਾਂਦੀ ਹੈ, ਅਚਾਨਕ ਠੰਡ ਪੈਂਦੀ ਹੈ, ਸਰਦੀ ਆਉਣ ਤੋਂ ਪਹਿਲਾਂ ਅਸੀਂ ਐਡਿਕੁਏਟ ਅਰੇਂਜਮੈਂਟ ਦੇ ਦਈਏ, ਸ਼ੈਲਟਰ ਪ੍ਰੋਵਾਈਡ ਕਰ ਦਈਏ।
ਤਾਂ ਇਹ ਅਸੀਂ ਵਿਚਾਰਿਆ ਕਿ ਸ਼ੁਰੂ ਕਰੀਏ। ਸੋ ਜਿਸ ਜਿਸ ਤਰ੍ਹਾਂ ਐਡਮਿਨਿਸਟ੍ਰੇਸ਼ਨ ਦੀ ਲਿਸਟਾਂ ਤਿਆਰ ਹੁੰਦੀਆਂ ਜਾਂਦੀਆਂ, ਸਾਨੂੰ ਉਹ ਮਿਲਦੀਆਂ, ਅਸੀਂ ਉਸੇ ਤਰ੍ਹਾਂ ਦੇਖ ਕੇ ਕਿਤਨੀ ਜਗ੍ਹਾ ਹੈਗੀ ਤੇ ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਸ਼ੈਲਟਰ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੇ ਅਸੀਂ ਮੈਕਸਿਮਮ ਜੋ ਅਸੀਂ ਪਲਾਨ ਕੀਤਾ, ਉਹ 1000 ਸਕੁਅਰ ਫੁੱਟ ਦਾ ਹੈ, ਜਿਹੜਾ ਕਿ ਤਕਰੀਬਨ 6.5 ਲੱਖ ਦਾ ਘਰ ਬਣਿਆ ਸੀ। ਤੇ ਜਿਤਨੀ ਜਿਤਨੀ ਇਸ ਦੀ ਲੋੜ ਹੈ, ਜਿਤਨੀ ਜਗ੍ਹਾ ਹੈ ਪਰਿਵਾਰ ਕੋਲ ਅਵੇਲੇਬਲ, ਅਸੀਂ ਉਤਨਾ ਉਹਨਾਂ ਨੂੰ ਬੇਸਿਕ ਐਮਿਨਿਟੀਜ਼ ਦੇ ਦਿੰਦੇ ਹਾਂ। ਇੱਕ ਲਿਵਿੰਗ ਰੂਮ ਹੋਏਗਾ, ਇੱਕ ਅੱਧ ਬੈੱਡਰੂਮ, ਜਿਤਨੀ ਵੀ ਜਗ੍ਹਾ ਹੈ, ਵਾਸ਼ਰੂਮ ਤੇ ਕਿਚਨ, ਔਰ ਨਾਲ ਉਸ ਵਿੱਚ ਬੇਸਿਕ ਬਿਸਤਰਾ ਔਰ ਜੋ ਵੀ ਕਿਚਨ ਦੇ ਯੂਟੈਂਸਿਲਸ ਵਗੈਰਾ ਹੈ, ਉਹ ਦੇਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਤੇ ਬਾਬਾ ਜੀ, ਕਿਸ ਤਰ੍ਹਾਂ ਸੇਵਾ ਹੁੰਦੀ? ਕੋਈ ਸੰਗਤ ਦੇ ਦਸਵੰਧ ਕੱਢਿਆ ਜਾਂਦਾ ਜਾਂ ਕਿਸ ਤਰ੍ਹਾਂ ਸੰਗਤ ਵੱਲੋਂ ਸੇਵਾ ਹੁੰਦੀ ਹੈ ਜਾਂ ਕਿਸ ਤਰ੍ਹਾਂ ਸੇਵਾ ਹੁੰਦੀ?
ਗੱਲ ਹੈ ਜੀ, ਤੇ ਅਸੀਂ ਤੇ ਮੰਗਤੇ ਹੈਗੇ, ਜੋ ਸੰਗਤ ਦਿੰਦੀ ਹੈਗੀ ਉਹੀ ਅਸੀਂ ਵੰਡ ਦਿੰਦੇ ਹਾਂ। ਸਾਡਾ ਕੋਈ ਪਰਸਨਲ ਇਸ ਵਿੱਚ ਕੋਈ ਸਾਡੇ ਰਿਸੋਰਸ ਤੇ ਹੈ ਨਹੀਂ। ਸਕੂਲ ਚੱਲ ਰਹੇ ਹੈਗੇ, ਉਸ ਦਾ ਵੀ ਸਾਡਾ ਜੋ ਸਿਸਟਮ ਇਹੀ ਹੈ, ਰਨਿੰਗ ਕਾਸਟ ਅਸੀਂ ਫੀਸ ਤੋਂ ਕੱਢਣ ਦੀ ਕੋਸ਼ਿਸ਼ ਕਰਦੇ ਹਾਂ, ਜਿਹੜਾ ਕੈਪੀਟਲ ਐਕਸਪੈਂਸਸ ਹੈ ਉਹ ਅਸੀਂ ਸੰਗਤ ਤੋਂ ਬੇਨਤੀਆਂ ਕਰਦੇ ਹਾਂ ਕਿ ਆਓ ਕਰੋ। ਹੁਣ ਪੰਜਾਬ ਦੀ ਆਰਥਿਕ ਹਾਲਤ ਬਹੁਤ ਮਾੜੀ ਹੋ ਗਈ ਹੈ। ਹੁਣ ਇਸ ਇਲਾਕੇ ਵਿੱਚ ਸਾਡੇ 15-16 ਸਕੂਲ ਹੈਗੇ। ਹੁਣ ਅਸੀਂ ਉਨ ਬੱਚਿਆਂ ਨੂੰ ਫੀਸ ਤੇ ਮੰਗ ਨਹੀਂ ਸਕਦੇ ਨਾ ਜੀ, ਜੋ ਉਹਨਾਂ ਦੀ ਹਾਲਤ ਹੈਗੀ। ਸੋ ਇਹ ਵੀ ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ ਕਿ ਬਈ ਜਿਹੜੇ ਸਾਡੇ ਬੱਚੇ ਫੀਸ ਨਹੀਂ ਦੇ ਪਾ ਰਹੇ ਇਸ ਇਲਾਕੇ ਦੇ, ਉਹਨਾਂ ਦੀ ਫੀਸ ਵਿੱਚ ਹੀ ਮਦਦ ਕੀਤੀ ਜਾਏ ਤਾਂ ਕਿ ਅਸੀਂ ਤਨਖਾਹਾਂ ਦੇ ਸਕੀਏ। 20 ਤਰੀਕ ਦੀ ਦੀਵਾਲੀ ਹੈ, ਦੀਵਾਲੀ ਤੋਂ ਪਹਿਲਾਂ ਅਸੀਂ ਤਨਖਾਹਾਂ ਦੇਣੀਆਂ। ਹੁਣ ਸਾਨੂੰ ਬੜੀ ਇਸ ਗੱਲ ਦੀ ਕਸ਼ਮਕਸ਼ ਹੈ ਕਿ ਅਸੀਂ ਉਹ ਪੂਰਾ ਕਰਨਾ ਹੈ। ਸੋ ਜਿੰਨਾ ਸੰਗਤ ਸਹਿਯੋਗ ਕਰੇਗੀ, ਇਹ ਬੇਸਿਕਲੀ ਸੰਗਤ ਦਾ ਉਪਰਾਲਾ ਹੈ, ਸਾਡੀ ਇਸ 'ਚ ਕੋਈ ਵਡਿਆਈ ਨਹੀਂ ਹੈਗੀ। ਸੰਗਤ ਦਾ ਪੈਸਾ ਹੈ, ਕਿਉਂਕਿ ਸਾਡਾ ਸਿਸਟਮ ਬਣਾਇਆ ਹੋਇਆ, ਮਹਾਂਪੁਰਸ਼ਾਂ ਦੀ ਇਹ ਸੰਸਥਾ ਹੈਗੀ, ਸਿਸਟਮ ਬਣਿਆ ਹੋਇਆ ਕਿ ਬਿਲਕੁਲ ਆਬਜੈਕਟਿਵਲੀ, ਓਨੈਸਟ ਤਰੀਕੇ ਨਾਲ, ਅਕਾਊਂਟੇਬਿਲਿਟੀ ਨਾਲ, ਟਰਾਂਸਪੇਰੈਂਟਲੀ ਉਹ ਫੰਡਸ ਅਸੀਂ ਚੈਨਲਾਈਜ਼ ਕਰਦੇ ਹਾਂ ਪਰਉਪਕਾਰ ਵਾਸਤੇ। ਸੋ ਸੰਗਤ ਉਸ ਭਰੋਸੇ ਨਾਲ ਸਾਨੂੰ ਦਿੰਦੀ ਰਹਿੰਦੀ ਹੈਗੀ। ਕਈ ਐਸੇ ਗਰੁੱਪਸ ਹੈਗੇ ਜਿਹੜੇ ਕਿ ਬਾਹਰੋਂ ਸਾਨੂੰ ਅਪਰੋਚ ਕਰ ਰਹੇ ਹੈਗੇ ਕਿ ਵੀ ਸਾਨੂੰ ਤੁਸੀਂ ਇਹ ਕਿਵੇਂ ਸ਼ੋਰਿਟੀ ਦਿੰਦੇ ਹੋ ਕਿ ਇਹ ਜੋ ਪੈਸਾ ਹੈ ਸਹੀ ਜਗ੍ਹਾ ਖਰਚ ਹੋ ਰਿਹਾ ਹੈ। ਅਸੀਂ ਤੇ ਉਹਨਾਂ ਨੂੰ ਬੜਾ ਕਲੀਅਰਲੀ ਕਹਿ ਰਹੇ ਹਾਂ ਕਿ ਵੀ ਅਸੀਂ ਜਿਹੜੇ ਘਰ ਸਾਨੂੰ ਐਡਮਿਨਿਸਟ੍ਰੇਸ਼ਨ ਕਹਿ ਰਹੀ ਹੈ, ਉਹਨਾਂ ਨੇ ਡਾਕੂਮੈਂਟ ਕੀਤਾ ਕਿਤਨਾ ਡੈਮੇਜ ਹੈ, ਉਸ ਦੇ ਬੇਸਿਸ ਤੇ ਅਸੀਂ ਉਹ ਘਰ ਬਣਾ ਦਾਂਗੇ। ਜਿਤਨਾ ਕਵਰਡ ਏਰੀਆ ਹੋਏਗਾ, ਸਾਡੀ ਇਹ ਕਾਸਟ ਆ ਰਹੀ ਹੈ, ਉਤਨਾ ਖਰਚਾ ਹੋ ਜਾਏਗਾ।
ਲੱਗਦਾ ਨਹੀਂ ਸਰਕਾਰਾਂ ਨੂੰ ਉਪਰਾਲਾ ਵਿੱਚ ਕਰਨਾ ਚਾਹੀਦਾ ਵਾ, ਵਿੱਚ ਹਿੱਸਾ ਪਾਉਣਾ ਚਾਹੀਦਾ? ਜਿਵੇਂ 6.5 ਲੱਖ ਦਾ ਘਰ ਆ, 2-2 ਲੱਖ ਵੀ ਸਰਕਾਰ ਪਾਵੇ ਤੇ ਥੋੜਾ ਹੋਰ ਜਿਹੜਾ ਭਾਰ ਜਿਹੜਾ ਘਟ ਸਕਦਾ ਵਾ ਸੰਸਥਾ ਜਿਹੜੀ ਸੰਸਥਾ।
ਇਹ ਬੇਸਿਕਲੀ ਜੋ ਗਵਰਨਮੈਂਟ ਦੀ ਪਾਲਿਸੀਜ਼ ਹੁੰਦੀਆਂ ਜੀ, ਹੁਣ ਤੱਕ ਮੋਸਟਲੀ ਸੈਂਟਰਲ ਗਵਰਨਮੈਂਟ ਵੀ, ਸਰਕਾਰ ਵੀ, ਬਾਕੀ ਜਗ੍ਹਾਵਾਂ ਤੇ ਬਾਕੀ ਮੁਲਕਾਂ ਵਿੱਚ ਅਸੀਂ ਦੇਖਦੇ ਹਾਂ ਕਿ ਗਵਰਨਮੈਂਟ ਕੰਪਨਸੇਟ ਕਰਦੀ ਹੈ। ਉਹਨਾਂ ਦਾ ਇਹ ਪਾਲਿਸੀ ਹੈ ਕਿ ਅਸੀਂ ਜੋ ਰਿਸੀਪੀਐਂਟ ਹੈ, ਜਿਹਦਾ ਨੁਕਸਾਨ ਹੋਇਆ, ਉਸ ਨੂੰ ਅਸੀਂ ਫੰਡਸ ਦੇ ਦਈਏ, ਉਸਨੇ ਕਿਵੇਂ ਇਸਤੇਮਾਲ ਕਰਨੇ ਹੈ, ਉਸ ਦੀ ਪ੍ਰਾਇਓਰਟੀ ਹੈ, ਉਸਦਾ ਥਾਟ ਪ੍ਰੋਸੈਸ ਹੈ, ਉਸ ਤਰ੍ਹਾਂ ਵਰਤਦਾ ਹੈਗਾ। ਸੋ ਉਹਨਾਂ ਦਾ ਸਰਕਾਰ ਦੇ ਆਪਣੇ ਸਿਸਟਮਸ ਹੈਗੇ, ਆਪਣੇ ਚੈੱਕਸ ਐਂਡ ਬੈਲੈਂਸਸ ਹੈਗੇ। ਸੋ ਜਿਸ ਤੇਜ਼ੀ ਨਾਲ ਇਸ ਦੀ ਲੋੜ ਸੀ, ਉਸ ਤੇਜ਼ੀ ਨਾਲ ਸਰਕਾਰ ਤੋਂ ਐਕਸਪੈਕਟ ਕਰਨਾ ਕਿ ਉਸ ਨੂੰ ਮੀਟ ਕਰ ਪਾਣਗੇ, ਜ਼ਿਆਦਾ ਹੋ ਜਾਂਦਾ ਹੈ। ਬੇਸਿਕ ਇਵੈਕੂਏਸ਼ਨ ਰਿਲੀਫ 'ਤੇ ਸਰਕਾਰ ਨੇ ਪੂਰਾ ਜ਼ੋਰ ਲਗਾ ਦਿੱਤਾ, ਜੋ ਕਿ ਇਮੀਡੀਏਟ ਲਾਈਫ ਸੇਵਿੰਗ ਸੀਗਾ।
ਹੁਣ ਇਹ ਲੋੜ ਬਣਦੀ ਹੈ, ਹਰ ਇਨਸਾਨ ਦੀ ਬਣਦੀ ਹੈ। ਮੈਂ ਸਿਰਫ ਸਿੱਖ ਨਹੀਂ ਕਵਾਂਗਾ ਜਾਂ ਪੰਜਾਬੀ ਨਹੀਂ ਕਵਾਂਗਾ, ਜਿੱਥੇ ਜਿੱਥੇ ਆਵਾਜ਼ ਜਾ ਰਹੀ ਹੈ, ਹਰ ਇਨਸਾਨ ਦਾ ਫਰਜ਼ ਬਣਦਾ ਹੈ ਕਿ ਵੀ ਆਪਣੀ ਜ਼ਰੂਰਤ ਤੋਂ ਬਾਅਦ ਜੇ ਕੋਈ ਚਾਰ ਪੈਸੇ ਬਚ ਰਹੇ ਹਨ ਤੇ ਅਸੀਂ ਪਾਈਏ, ਤਾਂ ਕਿ ਇਹ ਗਰੀਬ ਲੋਕਾਂ ਨੂੰ ਸ਼ੈਲਟਰ ਮਿਲ ਜਾਏ ਸਰਦੀ ਤੋਂ ਬਚਾਉਣ ਦਾ।
ਡਾਕਟਰ ਸਾਹਿਬ, ਆਪ ਜੀ ਸੰਸਥਾ ਦੀ 100
ਇੱਥੇ ਰੱਖ ਲਓ ਬਸ ਨਾ, ਕੋਈ ਨਹੀਂ, ਥੋੜਾ ਨੀਚੇ ਰੱਖ ਲਓ, ਕੋਈ ਗੱਲ ਨਹੀਂ, ਆਪਾਂ ਹੀ ਸਾਰੇ ਹਾਂ।
ਓਹੋ।
ਓਕੇ।
ਹਾਂ, ਤੇਰੀ ਉਹ ਆਂਡੀ।
ਹਾਂਜੀ, ਏਡੀ ਸਾਹਿਬ, ਕੀ ਕਹਿਣਾ ਚਾਹੋਗੇ?
ਸਾਂਝਾ ਟੀਵੀ।
ਤੁਸੀਂ ਅੱਜ ਇੱਥੇ ਆਏ ਹੋ ਔਰ ਬੜਾ ਵੱਡਾ ਉਪਰਾਲਾ ਕਲਗੀਧਰ ਟਰੱਸਟ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਧੰਨਵਾਦੀ ਹਾਂ ਕਲਗੀਧਰ ਟਰੱਸਟ ਦੇ। ਮਾਨਯੋਗ ਡਿਪਟੀ ਕਮਿਸ਼ਨਰ ਜੀ ਸਾਕਸ਼ੀ ਸਾਹਨੀ ਮੈਮ, ਅੰਮ੍ਰਿਤਸਰ ਤੋਂ ਜਿਹੜੇ ਡੀਸੀ ਨੇ ਸਾਡੇ, ਉਹਨਾਂ ਦਾ ਕਲਗੀਧਰ ਟਰੱਸਟ ਨਾਲ ਲਗਾਤਾਰ ਰਾਬਤਾ ਰਿਹਾ ਜਦੋਂ ਦੇ ਹੜ੍ਹ ਵਾਲੀ ਸਥਿਤੀ ਸਾਡੇ ਇੱਥੇ ਆਈ ਤੇ ਹੜ੍ਹ ਆਏ।
ਹਾਂ, ਕਰ ਕਰਨ।
ਈਵਨ ਇਹ ਤੋਂ ਪਹਿਲਾਂ ਵੀ ਜਦੋਂ ਸ਼ੁਰੂ ਦੇ ਵਿੱਚ ਜਦੋਂ ਹੜ੍ਹ ਆਏ ਨੇ 26, 27,
ਮਾਈਕ ਔਨ ਕਰ ਲਓ।
ਚਲੋ, ਨਹੀਂ, 25 ਤੋਂ ਸ਼ੁਰੂ ਹੋ ਗਏ ਸੀ, ਪਰ ਬੇਸਿਕਲੀ ਕੀ ਸੀ, ਜਿਹੜਾ 26, 27 ਨੂੰ ਆਏ ਨੇ, ਉਹਦੇ ਵਿੱਚ ਵੀ ਕਲਗੀਧਰ ਟਰੱਸਟ ਵੱਲੋਂ ਸਾਨੂੰ ਇਮੀਡੀਏਟਲੀ ਜਿਹੜੀਆਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਉਹਨਾਂ ਨੂੰ ਬੇੜੀਆਂ ਵੀ ਮੁਹੱਈਆ ਕਰਵਾਈਆਂ ਗਈਆਂ ਸੀਗੀਆਂ।
ਅੰਮ੍ਰਿਤਸਰ ਵਾਈਜ਼ ਲਿਸ਼ਕ ਪੈਂਦੀ।
ਜਿਵੇਂ ਕਿ ਤੁਸੀਂ ਉਹਨਾਂ ਚੋਂ ਕਾਫੀ ਜਾਣੇ ਉੱਥੇ ਸੀਗੇ ਉਸ ਵੇਲੇ ਮੌਜੂਦ, ਤੁਸੀਂ ਉਦੋਂ ਵੀ ਦੇਖਿਆ ਹੈ, ਗੁਰਦੁਆਰਾ ਸਾਹਿਬ ਦੇ ਕੋਲ ਜਿਹੜੀ ਪੁਲੀ ਸੀਗੀ, ਉੱਥੇ ਛੇ ਬੇੜੀਆਂ ਜਿਹੜੀਆਂ ਚੱਲਦੀਆਂ ਰਹੀਆਂ ਨੇ। ਫਿਰ ਇਹਨਾਂ ਨੇ ਬਾਕੀ ਜ਼ਿਲ੍ਹਿਆਂ 'ਚ ਵੀ ਭੇਜਿਆ। ਤਾਂ ਜਿਹੜਾ ਇਹ ਉਪਰਾਲਾ ਹੈਗਾ ਜੀ, ਇਹ ਬਿਲਕੁਲ ਨਿਵੇਕਲਾ ਉਪਰਾਲਾ ਹੈ, ਜਿਹਦੇ ਵਿੱਚ ਕਾਫੀ ਡਿਸਕਸ਼ਨਸ ਹੋਈਆਂ ਡਿਪਟੀ ਕਮਿਸ਼ਨਰ ਸਾਹਿਬ ਦੀਆਂ ਕਲਗੀਧਰ ਟਰੱਸਟ ਦੇ ਨਾਲ, ਤੇ ਇਹਨਾਂ ਨੇ ਅੱਗੇ ਹੱਥ ਵਧਾਇਆ ਕਿ ਜੀ ਤੁਸੀਂ ਸਾਨੂੰ ਦੱਸੋ ਕਿਵੇਂ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ। ਤਾਂ ਉਹਦੇ ਵਿੱਚ ਡਿਸਕਸ਼ਨਸ ਦੇ ਵਿੱਚ ਜਿਹੜੀਆਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਔਰ ਕਲਗੀਧਰ ਟਰੱਸਟ ਦੇ ਵਿੱਚ ਹੋਈਆਂ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਵੀ ਆਹ ਚੀਜ਼ਾਂ ਵੀ ਕੀਤੀਆਂ ਜਾ ਸਕਦੀਆਂ ਜਿਹੜੀਆਂ ਅੱਗੇ ਸ਼ਾਇਦ ਕਿਸੇ ਨੇ ਨਹੀਂ ਕੀਤੀਆਂ। ਸੋ ਇਹਦੇ ਵਿੱਚ ਅੱਠ ਘਰ ਇਹ ਆਲਰੇਡੀ ਸਾਨੂੰ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕਲਗੀਧਰ ਟਰੱਸਟ ਵੱਲੋਂ ਦਿੱਤੇ ਜਾ ਚੁੱਕੇ ਨੇ। ਛੇ ਘਰ ਅੱਜ ਸਮਰਪਿਤ ਕੀਤੇ ਨੇ, ਜਿਹੜੇ ਲਾਭਪਾਤਰੀ ਸੀਗੇ, ਬੈਨੀਫੀਸ਼ੀਅਰੀਜ਼ ਜਿਨ੍ਹਾਂ ਦੇ ਘਰ ਡੈਮੇਜ ਹੋਏ ਨੇ। ਸੋ ਉਹਨਾਂ ਨੂੰ ਆ ਜਿਵੇਂ ਅਸੀਂ ਘਰ ਦੇਖ ਰਹੇ ਹਾਂ, ਜਿਹੜਾ ਇਹ ਫੈਬਰੀਕੇਟਡ ਘਰ ਬਣਾ ਕੇ ਦਿੱਤਾ ਹੈ, ਇਹ ਘਰ ਦੇ ਵਿੱਚ ਦੋ ਕਮਰੇ ਨੇ, ਕਿਚਨ ਹੈ, ਲਿਵਿੰਗ ਏਰੀਆ ਹੈ, ਵਾਸ਼ਿੰਗ ਏਰੀਆ ਹੈ। ਸੋ ਆਪਣੇ ਆਪ 'ਚ ਸੰਪੂਰਨ ਘਰ ਹੈ।
ਇਹ ਤੁਹਾਨੂੰ ਲੱਗਦਾ ਕਿ ਇਹ ਜਿਹੜਾ ਪ੍ਰੀ ਫੈਬਰੀਕੇਟਡ ਦਾ ਕਨਸੈਪਟ ਹੈ, government should also adopt this concept?
Pre fabricated ਦਾ ਜੀ ਕਿਸ ਕੰਟੈਕਸਟ 'ਚ ਅਡਾਪਟ?
ਮਤਲਬ ਘਰ ਬਣਾ ਕੇ ਦੇਣ ਦੇ ਵਿੱਚ, ਮਤਲਬ ਕੋਈ ਇਸ ਤਰ੍ਹਾਂ ਦੀ ਰਿਕਮੈਂਡੇਸ਼ਨ ਤੁਹਾਡੀ
ਗਵਰਨਮੈਂਟ ਕੋਲ ਹੋਵੇ।
ਦੇਖੋ, ਕਰੰਟਲੀ ਜਿਹੜਾ ਹੁੰਦਾ, ਅਸੀਂ ਹਾਊਸ ਕੰਪਨਸੇਸ਼ਨ ਦਿੰਦੇ ਹਾਂ।
ਅੱਛਾ ਜੀ।
ਜਿਨ੍ਹਾਂ ਦਾ ਵੀ ਮਕਾਨ ਡੈਮੇਜ ਹੁੰਦਾ। ਸੋ ਇਹ ਜਿਹੜੀ ਸਿਵਲ ਸੁਸਾਇਟੀ ਵੱਲੋਂ ਜਿਵੇਂ ਇਹ ਪਹਿਲ ਕਦਮੀ ਹੈ, ਸੋ ਇਹ ਹੈਗੀ ਆ ਪੂਰਾ ਦਾ ਪੂਰਾ ਘਰ ਬਣਾ ਕੇ ਪ੍ਰੀ ਫੈਬਰੀਕੇਟਡ ਉਹ ਦਿੱਤਾ ਜਾ ਰਿਹਾ।
ਐਕਸੈਪਟੇਬਿਲਿਟੀ ਕਿੱਦਾਂ ਦੀ ਹੈ ਜੀ, ਜਿਹੜੇ ਲੋਕ ਜਿਨ੍ਹਾਂ ਨੂੰ ਇਹ ਘਰ ਦਿੱਤੇ ਜਾ ਰਹੇ, ਤੁਸੀਂ ਹੁਣ ਤੱਕ ਇਹਦੇ ਬਾਰੇ ਨੋਟ ਕੀਤਾ ਕੋਈ?
ਅੱਛਾ ਹੈ ਜੀ, ਲੋਕੀ ਖੁਸ਼ ਨੇ ਕਿਉਂਕਿ ਨੀਟ ਐਂਡ ਕਲੀਨ ਘਰ ਹੈ। ਫਿਰ ਜਿਸ ਤਰੀਕੇ ਨਾਲ ਇਹਦੀ ਬਣਤਰ ਹੈਗੀ ਆ, ਇਹ ਧੁੱਪ ਛਾਂ ਤੋਂ ਪ੍ਰੋਪਰਲੀ ਇਨਸੂਲੇਟਡ ਹੈ, ਜਿਹੜੀ ਖਾਸ ਕਰਕੇ ਆਪਣੇ ਇਲਾਕੇ ਦੇ ਵਿੱਚ ਜਿਵੇਂ ਗਰਮੀਆਂ ਦਾ ਸੀਜ਼ਨ ਉਹ ਥੋੜਾ ਲੰਬਾ ਹੁੰਦਾ, ਤਾਂ ਇਨਸੂਲੇਸ਼ਨ ਜਿਹੜੀ ਹੈਗੀ ਆ ਉਹ ਅੱਛੀ ਹੈ, ਜਿਹਦੇ ਕਰਕੇ ਕਿ ਅੰਦਰ ਤਪਿਸ਼ ਔਰ ਗਰਮੀ ਜਿਹੜੀ ਹੈਗੀ ਉਹ ਘੱਟ ਲੱਗਦੀ ਹੈ, ਜੋ ਹਾਲੇ ਤੱਕ ਸਾਨੂੰ ਲੋਕਾਂ ਨੇ ਦੱਸਿਆ।
ਪਿੱਛੇ ਜੇ ਫੇਰ ਰੌਲਾ ਪੈ ਗਿਆ ਸੀ ਜੀ ਕਿ ਪਾਣੀ ਛੱਡਿਆ ਗਿਆ ਵਾ, ਲੋਕਾਂ ਦੇ ਵਿੱਚ ਫੇਰ ਦਹਿਸ਼ਤ ਸੀ। ਕੋਈ ਇਦਾਂ ਦੀ ਫਰਦਰ ਕੋਈ ਇਨਫੋਰਮੇਸ਼ਨ ਹੈਗੀ ਜਿਹੜੀ ਕੋਈ ਲੋਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਹੋ?
ਉਹਦੇ ਵਿੱਚ ਇਹੀ ਹੈ ਜੀ ਕਿ ਉਹ ਜਿਹੜਾ ਇੱਕ ਸਾਡੇ ਕੋਲ ਪ੍ਰੈਡਿਕਸ਼ਨ ਸੀਗੀਆਂ ਵੈਦਰ ਡਿਪਾਰਟਮੈਂਟ ਦੀਆਂ, ਆਈਐਮਡੀ ਵੱਲੋਂ ਸੀਗੀਆਂ ਕਿ ਜਿਹੜੇ ਕੈਚਮੈਂਟ ਏਰੀਆਜ਼ ਨੇ ਬਿਆਸ ਦੇ, ਰਾਵੀ ਦੇ, ਹੋਰ ਰਿਵਰ ਸਿਸਟਮਸ ਦੇ, ਤੋ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਾਨੂੰ ਬਿਆਸ ਅਤੇ ਰਾਵੀ ਰਿਵਰ ਸਿਸਟਮਸ ਉਹ ਜ਼ਿਆਦਾ ਇੰਪੋਰਟੈਂਟ ਨੇ। ਉਹਨਾਂ ਕੈਚਮੈਂਟ ਏਰੀਆਜ਼ ਦੇ ਵਿੱਚ ਜਿਹੜਾ ਸੀਗਾ ਉਹ ਇਹ ਸੀ ਕਿ ਵੀ ਉੱਥੇ ਬਾਰਿਸ਼ ਜ਼ਿਆਦਾ ਪੈਣ ਦੀ ਸੰਭਾਵਨਾ ਹੈ ਔਰ ਜੇ ਜ਼ਿਆਦਾ ਬਾਰਿਸ਼ ਹੁੰਦੀ ਹੈ ਤੇ ਅਸੀਂ ਉਹਦੇ ਵਾਸਤੇ ਕੁਝ ਜਿਹੜੇ ਹੈਗੇ ਲੋੜੀਂਦੇ ਉਪਰਾਲੇ ਉਹ ਅਮਲ 'ਚ ਪਹਿਲਾਂ ਹੀ ਲੈ ਆਏ। ਥੈਂਕਫੁਲੀ ਕੋਈ ਜ਼ਿਆਦਾ ਬਾਰਿਸ਼ ਨਹੀਂ ਹੋਈ। 7 ਤਰੀਕ ਦੀ ਬਾਰਿਸ਼ ਪ੍ਰੈਡਿਕਸ਼ਨ ਕਾਫੀ ਸੀਗੀ। 6 ਦੀ, 7 ਦੀ, ਅੱਜ 11 ਤਰੀਕ, ਸੋ ਉਹ ਜਿਹੜੀ ਬਾਰਿਸ਼, ਜਿਹੜੀ ਸੰਭਾਵਿਤ ਬਾਰਿਸ਼ ਸੀ ਕਿ ਵੀ ਇੰਨੀ ਹੋ ਸਕਦੀ, ਉਹ ਨਹੀਂ।
ਅੰਮ੍ਰਿਤਸਰ ਦਾ ਲਿਸਟ ਪੈਂਦੀ।
ਫਰਦਰ ਤੇ ਨਹੀਂ ਕੋਈ ਇਸ ਤਰ੍ਹਾਂ ਦੀ ਕੋਈ?
ਸੋ ਪ੍ਰੈਡਿਕਸ਼ਨਸ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਆਈਐਮਡੀ ਦੀ ਪ੍ਰੈਡਿਕਸ਼ਨਸ ਹੈਗੀਆਂ, ਵੈਦਰ ਪੈਟਰਨਸ ਨੇ ਜਿਹੜੇ ਉਹ ਚੇਂਜ ਹੁੰਦੇ ਰਹਿੰਦੇ ਨੇ। ਜਿਹੜੇ ਉਹ ਬੜਾ ਵੱਡਾ ਇੱਕ ਸਿਸਟਮ ਹੈਗਾ ਜੀਓਗ੍ਰਾਫਿਕਲ, ਜਿਹਦੇ ਵਿੱਚ ਵੈਸਟਰਨ ਡਿਸਟਰਬੈਂਸਸ ਹੋ ਗਈਆਂ, ਸੋ ਮੈਨੀ ਅਦਰ ਫੈਕਟਰਸ, ਉਹਨਾਂ ਕਰਕੇ ਜਿਹੜੀ ਇਹ ਚੀਜ਼ਾਂ ਚੇਂਜ ਹੁੰਦੀਆਂ ਨੇ।
ਗਵਰਨਮੈਂਟ ਦੀ ਕੋਈ ਹੈਲਪ ਹੈਗੀ ਹੈ ਕਲਗੀਧਰ ਟਰੱਸਟ ਨੂੰ ਫਾਈਨੈਂਸ਼ੀਅਲੀ ਵਗੈਰਾ ਕੁਝ?
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਜੀ, ਇਹ ਜਿਵੇਂ ਇੱਕ ਸਿਵਲ ਸੁਸਾਇਟੀ ਵੱਲੋਂ ਜਿਹੜਾ ਪਿਚ ਇਨ ਕੀਤਾ ਜਾਂਦਾ ਹੈ, ਜਿਵੇਂ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਮਿਸ਼ਨ ਚੜ੍ਹਦੀ ਕਲਾ ਇਸੇ ਮੰਤਵ ਦੇ ਨਾਲ ਲਾਂਚ ਕੀਤਾ ਸੀਗਾ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਵੱਲੋਂ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੀ ਦੇਖ ਰੇਖ ਵਿੱਚ ਸਾਂਝਾ ਉਪਰਾਲਾ, ਜਿਹੜਾ ਸਾਂਝਾ ਉਪਰਾਲਾ ਚੜ੍ਹਦੀ ਕਲਾ ਦੇ ਨਾਂ ਤੋਂ ਹੈ, ਉਹ ਇਸੇ ਕਰਕੇ ਲਾਂਚ ਕੀਤਾ ਸੀ ਸੋ that ਕਿ ਜਿਹੜੀਆਂ ਓਵਰ ਐਂਡ ਅਬਵ ਫੈਸਿਲਿਟੀਜ਼ ਜਿਹੜੀਆਂ ਸਰਕਾਰ ਤਾਂ ਦੇ ਹੀ ਰਹੀ ਹੈ, ਸਰਕਾਰ ਆਪਣੇ ਵੱਲੋਂ ਦੀ ਸਾਰਾ ਕੁਝ ਕਰ ਰਹੀ ਹੈ, ਪਰ ਜੇ ਓਵਰ ਐਂਡ ਅਬਵ ਕੋਈ ਆ ਕੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਕੁਝ ਦੇਣਾ ਚਾਹੁੰਦਾ ਤੇ ਜੀ ਆਇਆਂ ਨੂੰ।
ਐਜ਼ ਏ ਹਿਊਮਨ ਪਰਸਨਲੀ ਕਿਵੇਂ ਵੇਖ ਰਹੇ ਹੋ ਬੜੂ ਸਾਹਿਬ ਦੇ, ਇੱਕ ਪ੍ਰਸ਼ਾਸਨ ਨੂੰ ਆਪਾਂ ਪਿੱਛੇ ਰੱਖ ਕੇ, ਐਜ਼ ਏ ਹਿਊਮਨ ਪਰਸਨਲੀ ਬੜੂ ਸਾਹਿਬ ਸੰਸਥਾ ਦੇ ਕਾਰਜਾਂ ਨੂੰ ਕਿਵੇਂ ਵੇਖ?
ਸੋ ਇਹਨਾਂ ਦਾ ਜੀ ਜਿਹੜਾ ਪਰਸਨਲ ਟੱਚ ਹੈ ਬੜੂ ਸਾਹਿਬ ਦਾ, ਉਹ ਬੜਾ ਅੱਛਾ। ਉਹ ਹਿਊਮੈਨਿਟੇਰੀਅਨ ਲੈਵਲ ਤੇ ਜਿਵੇਂ ਇਹ ਦਿਲ ਨਾਲ ਕਨੈਕਟ ਕਰਦੇ ਨੇ। ਇਹ ਨਹੀਂ ਕਿ ਮੇਰੇ ਨਾਲ ਖੜੇ ਨੇ ਬਾਬਾ ਜੀ, ਤਾਂ ਇਹ ਨਹੀਂ ਕਿ ਵੀ ਅਸੀਂ ਇਹਨਾਂ ਨੂੰ ਕੁਝ ਕਵਾਂਗੇ, ਫੋਰਸ ਕੀਤਾ ਜਾ ਰਿਹਾ, ਖੁਦ ਅੱਗੇ ਆ ਕੇ ਕਹਿੰਦੇ ਨੇ ਕਿ ਜੀ ਦੱਸੋ ਅਸੀਂ ਕੀ ਕਰ ਸਕਦੇ ਹਾਂ। ਬੜੀ ਸ਼ਲਾਘਾਯੋਗ ਗੱਲ ਹੈ।
ਜੀ, ਇਨ ਫਿਊਚਰ ਟੱਚ ਅਪ ਦੇ ਵਿੱਚ ਕੀ ਬੇਨਤੀ ਕਰਨਾ ਚਾਹਾਂਗੇ ਬਾਬਾ ਜੀ ਨੂੰ, ਜੇ ਤੁਹਾਨੂੰ ਲੱਗ ਰਿਹਾ ਵੀ ਹੋਰ ਜਿਹੜੀਆਂ, ਕਿਉਂਕਿ ਹਜੇ ਬੜੀ ਲੋੜ ਹੈ?
ਅਸੀਂ ਲੋੜ ਦੇ ਅਨੁਸਾਰ ਜਿੱਥੇ ਸਾਨੂੰ ਲੋੜ ਲੱਗੇਗੀ, ਉੱਥੇ ਅਸੀਂ ਫਿਰ ਬਾਬਾ ਜੀ ਨੂੰ
ਠੀਕ।
ਦੱਸਿਓ ਕਿਹੜੇ ਪਿੰਡ ਦੇ ਰਹਿਣ ਵਾਲੇ ਤੇ ਕੀ ਸਮੱਸਿਆ ਤੁਹਾਡੇ ਤੇ ਆਈ ਤੇ ਕੀ ਹੋਇਆ?
ਸਮੱਸਿਆ ਸਾਡੇ ਤੇ ਬਹੁਤ ਆਈ ਜੀ, ਪਾਣੀ ਆਇਆ, ਸਾਡੇ ਕੋਠੇ ਟੁੱਟ ਗਏ, ਬਹੁਤ ਬੁਰਾ ਹਾਲ ਹੋਇਆ। ਸਾਡੀ ਬਾਬਿਆਂ ਨੇ ਬਹੁਤ ਮਦਦ ਕੀਤੀ।
ਕਿੰਨੇ ਚਿਰ ਤੋਂ ਤੁਸੀਂ ਆਪਣੇ ਮਕਾਨ 'ਚ ਨਹੀਂ ਰਹੇ ਹੋਏ?
ਅਸੀਂ 28 ਤਰੀਕ ਤੋਂ ਅਸੀਂ ਇੱਧਰ ਸ਼ੈੱਡ 'ਚ ਰਹਿ ਰਹੇ ਹਾਂ। 28 ਤਰੀਕ, ਜਾਫਰਕੋਟ ਪਿੰਡ।
ਅਜਨਾਲੇ ਚ ਪੈਂਦਾ?
ਹਾਂਜੀ, ਅਜਨਾਲਾ।
ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ?
ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ। ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਸਾਡਾ ਸਾਰਾ ਹੀ, ਫਸਲ ਬਣਨੀ ਹੈ ਸਭ, ਕੋਠੇ ਤੁਹਾਨੂੰ ਪਤਾ ਹੀ, ਵੇਖੋ ਸਾਰਾ ਦੁਸਦੇ ਡਿਆ, ਫਸਲ ਵੀ ਹੈ ਨਹੀਂ, ਖਤਮ ਹੋਈ।
ਜਿਹੜਾ ਹੁਣ ਇਹ ਮਕਾਨ ਬਣਾਇਆ ਦਿੱਤਾ, ਇਹ ਵਧੀਆ?
ਇਹ ਬਹੁਤ ਵਧੀਆ ਬਾਬਿਆਂ ਨੇ ਬਣਾ ਕੇ ਦਿੱਤਾ, ਬਹੁਤ ਅਸੀਂ ਖੁਸ਼ ਹਾਂ ਬਾਬਿਆਂ ਤੋਂ।
ਲੱਗਦਾ ਜੇ ਬਾਬੇ ਨਾ ਬਣਾ ਦਿੰਦੇ ਤੇ
ਫੇਰ ਨਹੀਂ ਬਣਨਾ ਜੇ, ਨਹੀਂ ਬਣਨਾ ਜੀ। ਹਾਂ ਨਾ।
ਧੰਨਵਾਦ।
ਧੰਨਵਾਦ ਹੈ ਬਾਬਿਆਂ ਦਾ ਬਹੁਤ ਵਧੀਆ, ਜਿਨ੍ਹਾਂ ਨੇ ਸਾਨੂੰ ਇਹ ਦਿੱਤਾ ਮਕਾਨ ਬਣਾ ਕੇ।
ਨਾਨਕ ਸਿੰਘ ਦਾ ਨਾਮ, ਪਿੰਡ ਜਾਫਰਕੋਟ ਹੈ।
ਕੀ ਹੋਇਆ ਤੁਹਾਡੇ ਨਾਲ ਜਿਹੜਾ ਅੱਜ ਤੁਹਾਨੂੰ ਇਸ ਕੰਡੀਸ਼ਨ 'ਚ ਆਣਾ ਪਿਆ?
ਇਹ ਜੀ ਪਾਣੀ ਆਇਆ, ਸਾਡੀ ਬਹੁਤ ਮੁਸ਼ਕਲ ਹੋ ਗਈ ਹੈ। ਸਾਰਾ ਪਾਣੀ ਭਰ ਗਿਆ, ਕੋਠੇ ਡਿੱਗ ਡਿੱਗ ਪਏ ਸਭ। ਅਸੀਂ ਮੀਂਹ ਦੇ ਵਿੱਚ ਇੱਥੇ ਬਾਹਰ ਹੀ ਰਹੇ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਬੜਾ ਹੋ ਗਿਆ ਜੀ।
ਜਦੋਂ ਹੜ੍ਹ ਆਏ ਸੀ, ਪ੍ਰਸ਼ਾਸਨ ਵੱਲੋਂ ਮਦਦ ਕੀਤੀ ਗਈ ਸੀ ਤੁਹਾਡੀ?
ਹਾਂਜੀ।
ਸਰਕਾਰ ਵੱਲੋਂ ਮਦਦ ਕੀਤੀ ਗਈ ਉਦੋਂ?
ਨਹੀਂ ਨਹੀਂ, ਕੋਈ ਨਹੀਂ ਕੀਤੀ ਗਈ।
ਬਾਬਾ ਜੀ ਆਏ ਫਿਰ?
ਹਾਂ, ਬਾਬਾ ਜੀ ਆਏ।
ਫਿਰ ਉਹਨਾਂ ਮਦਦ ਕੀਤੀ?
ਉਹਨਾਂ ਮਦਦ ਕੀਤੀ, ਉਹਨਾਂ ਘਰ ਬਣਾ ਕੇ ਦਿੱਤਾ ਸਾਨੂੰ।
ਕੀਤਾ
ਤੇ ਜੇ ਨਾ ਆਉਂਦੇ ਤਾਂ ਫਿਰ?
ਨਾ ਦਿੰਦੇ ਫਿਰ ਸਾਨੂੰ ਮੁਸ਼ਕਲ ਹੀ ਹੈ, ਸਾਡੇ ਬਾਹਰ ਵਾਲਾ ਹਿਸਾਬ। ਹਾਂਜੀ।
ਤੇ ਹੁਣ ਉਹਨਾਂ ਦਾ ਧੰਨਵਾਦ ਕਰਨਾ ਚਾਹੋਗੇ?
ਬਹੁਤ ਧੰਨਵਾਦ ਬਾਬਾ ਦਾ, ਸੰਗਤਾਂ ਦਾ ਧੰਨਵਾਦ, ਸੇਵਾਦਾਰਾਂ ਦਾ ਧੰਨਵਾਦ, ਹਾਂ, ਜਿਨ੍ਹਾਂ ਮਕਾਨ ਬਣਾਇਆ ਸਭ ਦਾ ਧੰਨਵਾਦ।
ਠੀਕ।
ਹਾਂਜੀ।